ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਤਾਜ਼ੀਆਂ ਸੂਈਆਂ ਵੈੜਾਂ ਆ ਗਈਆਂ ਵੀਰੋ, ਚੰਗੇ ਰਿਕਾਰਡ ਵਾਲੀਆਂ ਨੇ। ਤਾਂ ਵੀਰੇ ਵੀਡੀਓ ਐਂਡ ਤਾਈਂ ਵੇਖਿਓ, ਰੇਟ ਵੀਰ ਦਾ ਹਰੇਕ ਵੀਡੀਓ 'ਚ ਜਾਇਜ਼ ਹੁੰਦਾ।
ਇਹਦੇ ਕੋਲ।
ਤਾਂ ਆਓ ਵੀਰੇ ਇਹਨਾਂ ਬਾਰੇ ਲੈਣੇ ਆ ਵੀਰੇ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ, ਹੋਰ ਸੁਣਾਓ ਵੀਰੇ, ਕੀ ਹਾਲ ਚਾਲ ਜੀ?
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਵੀਰ ਜੀ। ਬਹੁਤ ਕਿਰਪਾ, ਬਹੁਤ ਕਿਰਪਾ ਵੀਰ ਜੀ ਮਾਲਕ ਦੀ।
ਵਧੀਆ ਵੀਰੇ ਵਧੀਆ। ਹਾਂ ਵੀਰੇ, ਨਾਮ ਦੱਸੀ ਆਪਦਾ।
ਹਾਂਜੀ ਹਾਂਜੀ। ਨਾ ਵੀਰ ਜੀ ਮੇਰਾ ਮਿੰਦੂ ਜੀ ਦਾ ਮਨਿੰਦਰ ਸਿੰਘ, ਮਿੰਦੂ ਮਿੰਦੂ ਕਹਿੰਦੇ ਜੀ।
ਠੀਕ ਹੈ ਜੀ,
ਪਿੰਡ ਵੀਰ ਜੀ ਤਲਵੰਡੀ ਗੁਰਾਇਆ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ।
ਠੀਕ ਹੈ ਜੀ।
ਇਹ ਕਲਾਨੌਰ ਤੇ ਡੇਰੇ ਦੇ ਵਿਚਕਾਰ ਹੈ, ਮਤਲਬ ਡੇਰਾ ਸਾਨੂੰ ਥੋੜਾ ਹੀ ਪੈਂਦਾ, ਡੇਰਾ ਬਾਬਾ ਨਾਨਕ ਦੇ ਲਾਗੇ ਹੀ ਹੈ।
ਆ ਨਾਲ ਹੀ ਬਿਲਕੁਲ ਆਪਣੇ ਪੈ ਗਿਆ ਹਨਾ ਜੀ।
ਹਾਂਜੀ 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 ਵੀਰ ਜੀ।
ਤਾਂ ਵੀਰੇ ਫੋਨ ਨੰਬਰ ਦੱਸੀ।
ਫੋਨ ਨੰਬਰ ਸੱਤ ਸੌ ਅਠਾਨਵੇਂ ਚੌਂਹਠ ਨੌ ਅਠਤਾਲੀ, ਪੂਰਾ ਸੱਤ ਸੌ ਸੱਤ ਸੌ ਅਠਾਨਵੇਂ ਚੌਂਹਠ ਨੌ ਅਠਤਾਲੀ।
ਹਾਂਜੀ, ਠੀਕ ਠੀਕ ਹੈ ਜੀ।
ਹਾਂਜੀ ਹਾਂਜੀ ਵੀਰ ਜੀ।
ਜ਼ਿਲ੍ਹਾ ਗੁਰਦਾਸਪੁਰ ਪੈ ਗਿਆ ਹਨਾ, ਡੇਰਾ ਬਾਬਾ ਨਾਨਕ ਆ ਗਈ ਹਨਾ ਜੀ।
ਜ਼ਿਲ੍ਹਾ ਗੁਰਦਾਸਪੁਰ ਤੇ ਤਹਿਸੀਲ ਡੇਰਾ ਬਾਬਾ ਨਾਨਕ। ਹਾਂਜੀ ਹਾਂਜੀ।
ਠੀਕ ਹੈ। ਤਾਂ ਵੀਰੇ ਅੱਜ ਤਿੰਨ ਵਹਿੜਾਂ ਆ ਗਈਆਂ ਕੋਲੇ,
ਤਿੰਨ ਵਾਰਾਂ ਵੀਰ ਜੀ, ਤਿੰਨੇ ਹੀ ਤਾਜ਼ੀਆਂ ਸੂਈਆਂ ਤੇ ਤਿੰਨੇ ਹੀ ਕੱਲ ਦੀਆਂ ਸੂਈਆਂ, ਇਕੱਠੀਆਂ ਕੱਲ ਦੀਆਂ ਸੂਈਆਂ ਤਿੰਨੇ ਇੱਕੋ ਦਿਨ ਦੀ।
ਤਾਜ਼ੀਆਂ ਸੂਈਆਂ ਨੇ, ਕੱਲ੍ਹ ਦੀਆਂ ਸੂਈਆਂ ਬਿਲਕੁਲ। ਠੀਕ ਹੈ ਜੀ। ਤੇ ਵੀਰਾਂ ਨੂੰ ਬੇਨਤੀ ਹੈ ਵੀਰੇ ਵੀਡੀਓ ਵੇਖਿਓ ਜਰੂਰ ਐਂਡ ਤਾਈਂ।
ਹਾਂ ਵੀਰ ਜੀ, ਵੀਡੀਓ ਐਂਡ ਤੱਕ ਵੇਖਣੀ, ਐਂਡ ਤੇ ਇੱਕ ਬੰਬ ਪੀਸ ਵਿਖਾਉਣਾ ਬਲੂਨ ਵਸੀ ਫਾਰਮ ਵਾਲੀ, ਤੋਹਫਾ ਤੋਹਫਾ
ਤੋਹਫਾ ਫਾਰਮ ਵਾਲਾ ਹਨਾ ਵੀਰ, ਉਹਨਾਂ ਕੋਲ ਵੈਸੇ ਵੀ ਤੋਹਫੇ ਹੀ ਆ, ਫਾਰਮ 'ਚ ਹੀ ਆ, ਚੰਗੀ ਕੁਆਲਿਟੀ ਵਾਲਾ ਪਸ਼ੂ ਵਿਖਾਉਣਾ ਵੀਰੇ, ਵੀਡੀਓ ਵੇਖਿਓ ਐਂਡ ਤਾਈਂ।
ਜ਼ਰੂਰ ਐਂਡ ਤੇ ਵਿਖਾਉਣੇ ਬੰਬ ਪੀਸ ਕੇ।
ਤਾਂ ਬਿਲਕੁਲ। ਤਾਂ ਬਾਕੀ ਵੀਰਾਂ ਨੂੰ ਇਹੋ ਬੇਨਤੀ ਹੈ ਕਿ ਰੇਟ ਵੀਰੇ ਦਾ ਜਾਇਜ਼ ਹੁੰਦਾ ਹਨਾ,
ਰੀ ਰੇਟ ਵੀ ਜਾਇਜ਼ ਹੁੰਦਾ ਤਾਂ ਹੀ ਮਿੰਟੋ ਮਿੰਟ ਵਿਕਦੀਆਂ ਨੇ।
ਤਾਂ ਹੀ ਤਾਂ ਇੱਕ ਵੀਡੀਓ ਵੀਰ ਜੀ ਪਾਇਆ ਕਰੋ ਜਲਦੀ। ਤੁਸੀਂ ਉਹ ਵੀਡੀਓ ਅਪਲੋਡ ਕੀਤੀ ਸੀ ਬਾਈ ਲੋਕਲ, ਤੁਹਾਡਾ ਮਾਲ ਜ਼ਿਆਦਾ ਵਿਕੀ ਜਾਂਦਾ ਇਹਨਾਂ ਰੇਟ ਕਰਕੇ, ਤਾਂ ਵੀਰਾਂ ਦੇ ਫੋਨ ਆਉਂਦੇ ਵੀਰ ਦੀ ਵੀਡੀਓ ਅਪਲੋਡ ਕਰੋ, ਤੁਸੀਂ ਆਖਿਆ ਪਸ਼ੂ ਖਲੋਣ ਹੀ ਨਹੀਂ ਦਿਆ,
ਬੜਾ ਲੋਕਲ ਵੀ ਵਿਕੀ ਜਾਂਦਾ। ਹਾਂਜੀ ਹਾਂਜੀ। ਇੱਕ ਜਦੋਂ ਇਕੱਠਾ ਮਾਲ ਕਰੀਦਾ ਖਲੋਂਦੇ ਨੇ, ਫਿਰ ਇੱਕ ਅੱਧੀ ਰਹਿ ਜਾਂਦੀ, ਇੱਕ ਅੱਧੀ ਵੇ ਬਹੁਤੇ ਵੇਚਣ ਵਾਲੇ ਲਈ ਜਾਂਦੇ ਵਿੱਚ।
ਖਲੋਂਦੇ ਨੇ ਵੇਚਣ ਵਾਲੇ ਵੀਰ ਲੈ ਜਾਂਦੇ ਆ। ਹਾਂ ਬਿਲਕੁਲ, ਇੱਕ ਸੱਚਾਈ ਆ ਵੀਰ ਜੀ, ਤੁਹਾਡਾ ਨਾਲ ਦੁੱਧ ਦਾ ਕੰਮ ਆ, ਸਾਫ ਸੁਥਰਾ ਕੰਮ ਆ ਹਨਾ।
ਅਸੀਂ ਕੋਈ ਬਹੁਤਾ ਇਹ ਨਹੀਂ ਵੀ ਸੱਤ ਅੱਠ ਹੀ ਲਿਆ ਕੇ ਪਾਉਣੀਆਂ ਜਿੰਨੀਆਂ ਹੋ ਗਿਆ। ਹੁਣ ਇੱਕ ਦਿਨ ਤੁਹਾਨੂੰ ਫੋਨ ਲਾਇਆ ਤੇ ਤੁਹਾਡਾ ਨੀ ਵਿੱਚੋਂ ਟਾਈਮ ਲੱਗਿਆ ਲਿਆ ਤੇ ਫਿਰ ਵੇਚ ਗਿਆ ਮਾਲ।
ਆ ਬਿਲਕੁਲ, ਚੰਗਾ ਪਸ਼ੂ ਆ ਫਿਰ ਖਲੋਂਦਾ ਨਹੀਂ ਇਕੱਲੇ ਹਨਾ, ਉਹਦਾ ਵਿਕਣਾ ਹੀ ਵਿਕਣਾ ਵੀਰ ਜੀ
ਹਾਂਜੀ ਹਾਂਜੀ ਹਾਂਜੀ। ਸੂਆ ਪਸ਼ੂ ਦੇ ਵੀਰ ਜੀ ਮਿੰਟ ਲੱਗਦਾ ਕਿਸੇ ਬੰਨੇ ਨੂੰ, ਸੂਆ ਮਾਲ ਲੱਭਦਾ ਘੱਟ ਆ ਤੇ ਘਰਾਂ ਵਾਲੇ ਸੂਆ ਲੈ ਕੇ ਖੁਸ਼, ਅਸੀਂ ਵੀ ਸੂਆ ਲੈ ਕੇ ਖੁਸ਼, ਸਾਡਾ ਦੁੱਧ ਦਾ ਕੰਮ ਆਪਣੀ ਡੇਅਰੀ, ਅਸੀਂ ਵੀ ਸੂਆ ਲੈ ਕੇ ਖੁਸ਼ ਆ ਤੇ ਸੂਆ ਮਾਲ ਕੋਲੋਂ ਆ।
ਮਿੰਟ ਲਾ। ਬਿਲਕੁਲ ਬਿਲਕੁਲ ਬਿਲਕੁਲ। ਹਾਂ, ਦੁੱਧ ਦਾ ਕੰਮ ਬਿਲਕੁਲ ਬਿਲਕੁਲ।
ਹੁਣ ਵੀ ਤੁਹਾਡੇ ਘਰ ਇੱਕ ਵੱਛੀ ਸੂਈ ਆ ਜੇ ਘੰਟਾ ਪਹਿਲਾਂ ਵੇਖ ਗਈ ਤੇ ਤਾਂ ਹੁਣ ਵੀ ਬੰਦੇ ਫੋਨ ਫਾਨ ਕਰਦੇ, ਅਸੀਂ ਕਿਹਾ ਵੀਡੀਓ ਪਾ ਲਈਏ ਯਾਰ, ਵਾਹਵਾ ਦਿਨਾਂ ਬਾਅਦ ਪਾਉਣ ਲੱਗੇ ਆ।
ਹਾਂ ਬਿਲਕੁਲ। ਹਾਂਜੀ, ਰੇਟ ਵੇਖਦਾ ਜੀ।
ਹਾਂਜੀ ਹਾਂਜੀ, ਰੇਟ ਵੇਖ।
ਤਾਂ ਕਰੀਏ ਵੀਰੇ ਸ਼ੁਰੂ? ਹਾਂ, ਪਹਿਲੇ ਨੰਬਰ ਵਾਲੀ ਵੈੜ ਬਾਰੇ ਦੱਸੋ ਕਰ ਜੀ।
ਹਾਂਜੀ ਹਾਂਜੀ ਹਾਂਜੀ। ਪਹਿਲੇ ਨੰਬਰ ਵਾਲੀ ਵੀਰ ਜੀ ਵੈੜ ਵੇਖੋ, ਵੈੜ ਕਹਦਾ ਵੱਡੀ ਹੈ ਕਿ ਡੱਬਾ ਹੀ ਇੰਜਣ ਦਾ, ਤੇ ਛੱਬੀ ਸਤਾਈ ਕਿਲੋ ਵਾਲੀ ਵੈੜ ਹੈ।
ਵੱਡੀ ਵੈੜ, ਕੀ ਬਾਤ ਹੈ ਜੀ।
ਪਿੰਡੋਂ ਹੀ ਵੀਰ ਜੀ ਲਈ ਚੰਗੇ ਆ ਬੰਦੇ ਵੀ ਚੰਗੇ ਖਾਨਦਾਨ ਵਾਲੇ ਤੇ ਵੈੜ ਵੀ ਖਾਨਦਾਨ ਵਾਲੀ।
ਠੀਕ ਹੈ। ਪਸ਼ੂ ਪਸ਼ੂ ਇਹ ਤੁਸੀਂ ਲਿਆਉਂਦੇ ਦੁੱਧ ਵਾਲਾ ਹਨਾ, ਤੁਹਾਡਾ ਤਾਂ ਇੱਕ ਵੀਰੇ ਦੁੱਧ ਦਾ ਕੰਮ ਆ, ਤੇ ਦੁੱਧ ਵਾਲੇ ਵੀਰਾਂ ਦੀ ਡਿਮਾਂਡ ਹੁੰਦੀ ਆ ਫਿਰ ਚੰਗਾ ਪਸ਼ੂ ਘਰੇ ਰੱਖਣ ਲਈ।
ਦੁੱਧ ਵਾਲਾ, ਦੁੱਧ ਵਾਲਾ। ਮੈਂ ਨਾ ਵੱਡੀ ਗਾਂ, ਬੱਚਾ ਹੀ ਵੇਖੋ, ਆਮ ਗਾਵਾਂ ਜਿੱਡਾ ਤੇ ਬੱਚਾ ਦੇ ਛੜਿਆ।
ਹਾਂਜੀ ਬਿਲਕੁਲ ਬਿਲਕੁਲ।
ਵੱਡੀ ਗਾਂ ਦੁੱਧ ਵਾਲੀ, ਇਹਨੇ ਵਿੱਚ ਪੱਚੀ ਛੱਬੀ ਕਿਲੋ ਦੁੱਧ ਭਰਿਆ ਪਹਿਲਾਂ ਨੂੰ, ਪਹਿਲਾਂ ਨੇ ਪਹਿਲਾਂ ਨੂੰ।
ਹਾਂ ਖੋਲੋ ਵੀਰ ਜੀ। ਠੀਕ, ਪਹਿਲਣ ਨੇ। ਹੁਣ ਕਿੰਨਾ ਵੀਰ ਜੀ ਥੱਲੇ ਸਟਾਰਟਿੰਗ?
ਹੁਣ ਤੇ ਵਿੱਚ ਕੱਲ ਦੀ ਸੂਈ ਜੇ ਬੋਲਾ ਹੀ ਹੋਊਗਾ, ਬੋਲਾ ਹੀ ਸਟਾਰਟਿੰਗ ਹੋਊ, ਫਿਰ ਵੀ ਬੋਲਾ ਹੀ ਮੇਰੇ ਹਿਸਾਬ ਨਾਲ ਕੋਈ ਪੰਦਰਾਂ ਕਿਲੋ ਦੇ ਹੇਠ ਤੇੜ ਹੋਏਗਾ।
ਆਹੋ ਇਹ ਤਾਂ ਬੋਲ ਹੈ ਹਨਾ, ਸਟਾਰਟਿੰਗ ਆ। ਤਾਂ ਵੇਖੋ ਵੀਰੇ ਚੈੱਕ ਕਰ ਲਿਓ, ਮਗਰ ਵੱਛਾ ਆ ਗਿਆ ਨਾ। ਠੀਕ ਹੈ ਜੀ। ਥਣ ਤੁਹਾਨੂੰ ਬੜਾ ਪਿਆਰਾ ਲੱਗਿਆ ਵੀਰਿਓ, ਤੇ ਲੇਵਾ ਥੱਬੇ ਦਾ, ਪੰਡਾਂ ਹੀ ਪਾਈਆਂ ਨਹੀਂ
ਬਹੁਤ ਵਧੀਆ ਵੀਰ ਜੀ ਥਾਂ ਸੁਣਿਆ ਮੁੱਠੀ ਚ ਚਵਾਈ ਵਾਲਾ, ਨਾਲੇ ਗਰਮੀਆਂ ਦਾ ਤੋਹਫਾ ਮੱਝ ਹੀ ਹੈ ਕਿ
ਮਾਂਜੀ ਹੈ ਜੀ ਬਿਲਕੁਲ। ਤਾਂ ਵੇਖੋ ਵੀਰੋ ਵੱਡੀ ਵੈੜ ਆ, ਚੈੱਕ ਕਰ ਲਓ।
ਇਹਨੇ ਨਾ ਕਿਤੇ ਗਰਮੀ ਮਨਾਉਣੀ ਨਾ ਕਿ ਇੱਥੇ ਰੋਕੀ ਰੋਕੀ ਵੇਖੋ, ਇਹ ਨਹੀਂ ਵੀ ਛੋਟੀ ਹੈ, ਮੋਢੇ ਮੋਢੇ ਹੈ ਕਿ ਨਹੀਂ ਵੈੜ, ਫੁੱਲ ਕੱਦ ਵਜਨ
ਨਹੀਂ ਫੁੱਲ ਕੱਦ ਕਾਠ ਵਾਲੀ। ਤਾਂ ਵੇਖੋ ਵੀਰਿਓ ਵੱਡੇ ਲੇਵੇ ਦੀ ਮਾਲਕ ਆ, ਬਹੁਤ ਚੰਗੀ ਵੈੜ ਆ, ਦੁੱਧ ਵਾਲੀ ਵੈੜ ਆ ਵੀਰੇ।
ਚੱਲ ਕੇ ਲਾਗੋ ਫੜ ਲਾਗੋ।
ਫੈਂਟ ਫੂੰਟ ਵੀ ਇਹਦੀ ਚੰਗੀ ਆ ਜੋ, ਹਨਾ ਜੀ?
ਹਾਂਜੀ, ਇਹਨਾਂ ਦੀ ਫੈਂਟ ਪੰਜ ਤੋਂ ਟੁੱਟਣੀ ਨਹੀਂ ਤੇ
ਬੱਚਿਆਂ ਨੂੰ ਪੈਂਦੀਆਂ ਕਰਨ,
ਟੁੱਟਣੀ ਨਹੀਂ ਬਿਲਕੁਲ।
ਨਾਲੇ ਗਾਂ ਗਰਮੀਆਂ ਆਉਂਦੀਆਂ, ਗਰਮੀਆਂ ਵਾਲਾ ਹੀ ਜਗਾੜ।
ਹਾਂਜੀ
ਬੱਚਿਆਂ ਨੂੰ ਕਾਲੀਆਂ ਪੈਂਦੀਆਂ।
ਤਾਜ਼ੀਆਂ ਸੂਈਆਂ ਨਾ ਬੱਚੇ ਦਾ ਫਿਰ ਕਰਦੀਆਂ ਥੱਬਾ ਲਾਈ ਫਿਰਦੀ ਕਿ ਨਹੀਂ ਥੱਲੇ ਵੱਡੀ ਵੈੜ
ਹਾਂਜੀ ਹਾਂਜੀ, ਲੈ ਜਾਓ ਕੋਈ ਨਾ। ਬਿਲਕੁਲ, ਦੁੱਧ ਵਾਲੀ ਵੈੜ ਆ ਜੀ। ਵੇਖੋ ਵੀਰਿਓ, ਕਿਆ ਬਾਤ ਹੈ, ਫੁੱਟ ਫੁੱਟ ਪਛਾਣ ਨੂੰ ਚੜੀ ਪਈ ਆ, ਥਣ ਵੀ ਪਿਆਰਾ।
ਤੇ ਠੰਡੀ, ਭਾਵੇਂ ਥੱਬਾ ਲਾ ਕੇ ਬਹਿ ਛੜੂ,
ਕਿਆ ਬਾਤ ਹੈ, ਸਿਰਾ ਹੀ ਆ ਜੀ। ਨਹੀਂ ਤੇ ਇਹੋ ਜਿਹਾ ਪਸ਼ੂ ਕਿਸੇ ਵੇਲੇ ਸਾਹੀਵਾਲ 'ਚ ਬਹੁਤ ਘੱਟ ਮਿਲਦਾ ਠੰਡਾ ਸੀਲ।
ਠੰਡੀ ਵੈੜ ਹੈ ਜੀ। ਮੈਂ ਨਾ ਤਾਂ ਹੀ ਸਾਈਡ ਤੋਂ ਤੇ ਸਾਰੇ ਲਾਉਂਦੇ ਆ, ਜਿੱਧਰੋਂ ਮਰਜ਼ੀ ਬਹਿ ਕਿਤੇ ਹਿੱਲ ਥੋੜੀ ਜਾਣੀ।
ਆਹੋ, ਨਹੀਂ ਸਹੀ ਗੱਲ ਜੀ, ਬਿਲਕੁਲ ਸੀਲ ਆ ਜੀ।
ਹਾਂਜੀ ਹਾਂਜੀ,
ਚੰਗੀ ਵੈੜ ਆ, ਚੰਗੇ ਰਿਕਾਰਡ ਵਾਲੀ ਆ ਵੀਰਿਓ। ਤਾਂ ਮੁੱਲ ਇਹਦਾ ਵੀਰ ਜੀ
ਚੰਗੇ ਰਿਕਾਰਡ ਵਾਲੇ ਮੁੱਲ ਵੀਰ ਜੀ ਇਹੋ ਜਿਹੀਆਂ ਵੈੜਾਂ ਤੇ ਲੱਖ ਲੱਖ ਦੀਆਂ ਵਿਕਣ। ਕਿੰਨੇ ਕੁ ਦੀ ਦਈਏ ਤੁਹਾਡੇ ਹਿਸਾਬ ਨਾਲ? ਤੇ ਤੁਸੀਂ ਦੇ ਦੇ ਦਈਏ ਅੱਸੀ ਹਜ਼ਾਰ ਦੀ, ਅੱਸੀ ਹਜ਼ਾਰ ਦੀ।
ਕਰ ਦਿਓ ਆਪ ਹੀ, ਕੋਈ ਨਾ। ਹਾਂਜੀ, ਅੱਸੀ ਦੀ ਕਰ ਦਿਓ ਮਾਨਤਾ।
ਹਾਂਜੀ, ਮੁੱਲ ਤੇ ਨੱਬੇ ਪਚਾਨਵੇਂ ਕਰਾਂਗੇ,
ਬਿਲਕੁਲ ਛੱਡ ਦਿਓ,
ਪਝੱਤਰ ਹਜ਼ਾਰ ਦੀ ਵੈੜ ਦੇ ਦਾਂਗੇ,
ਦੋ ਹਜ਼ਾਰ ਛੱਡ ਦੀ ਵੀਰੇ, ਤਿਹੱਤਰ ਦੀ, ਹਨਾ?
ਪੂਰੇ ਸੱਤਰ ਦੀ ਦੇ ਦਾਂਗੇ।
ਕਿਆ ਬਾਤ ਹੈ ਜੀ। ਤਾਂ ਵੇਖੋ ਵੀਰਿਓ, ਰੇਟ ਚੈੱਕ ਕਰ ਲਓ ਵੀਰ ਨਾ।
ਕੋਈ ਵੀਰ ਫੋਨ ਲਾਏ ਫੇਰ ਹੋਰ ਮਾਨਤਾਨ ਕਰਾਂਗੇ, ਏਡੀ ਵੈੜ ਦਊ ਕੋਈ ਨਹੀਂ।
ਨਹੀਂ ਠੀਕ ਹੈ ਵੀਰੇ, ਸੱਤਰ ਦੀ ਪਾਣਾ ਪਸ਼ੂ ਘਰ ਚ।
ਅਸੀਂ ਤੁਹਾਨੂੰ ਪਤਾ ਫਿਰ ਕੇ ਲੈਣਾ, ਭਾਅ 'ਚ ਲੈਣਾ, ਇਹ ਨਹੀਂ ਵੀ ਅੱਡਿਆਂ ਤੋਂ ਲੈਣਾ, ਲੈਣਾ ਘਰ ਚੋਂ ਹੀ ਆ, ਭਾਵੇਂ ਪੰਜਵੇਂ ਦਿਨ ਵੱਛੀ ਲੱਭੇ, ਫਿਰਦੇ ਰਹਿਣਾ ਹੌਲੀ ਹੌਲੀ, ਕੋਈ ਗੱਲ ਨਹੀਂ।
ਬਿਲਕੁਲ ਬਿਲਕੁਲ ਬਿਲਕੁਲ,
ਬਾਕੀ ਵੱਡੀ ਵੈੜ ਕੋਈ ਵੀਰ ਭਰਾ ਬੇਲ ਵੇਖੋ ਕਿੱਡੀ ਲੰਮੀ, ਛੋਟੀ ਨਾ ਕੋਈ ਸਮਝੇ, ਬਾਕੀ ਉੱਤੇ ਆ ਕੇ ਵੇਖੇ ਵੀ ਕੀ ਚੀਜ਼ ਹੈ।
ਬੇਲੰਮੀ ਆ ਬਿਲਕੁਲ। ਤੇ ਵੇਖੋ ਵੀਰੇ, ਸੱਤਰ ਹਜ਼ਾਰ ਦੀ ਹੋ ਜੂ, ਵੱਡੀ ਵੈੜ ਆ। ਬਾਕੀ ਫੋਨ ਤੁਸੀਂ ਜ਼ਰੂਰ ਲਾ ਲਿਓ ਵੀਰ ਨੂੰ, ਤੁਸੀਂ ਇੱਥੇ ਵੀ ਚੱਲ ਕੇ ਆਓਗੇ, ਤੁਸੀਂ ਵੈੜ ਛੱਡ ਕੇ ਨਹੀਂ ਜਾਂਦੇ, ਫੁੱਲ ਕੱਦ ਕਾਠ ਵਾਲੀ ਆ।
ਛੱਡ ਕੇ ਨਹੀਂ ਜਾਂਦੇ।
ਠੀਕ ਆ ਜੀ। ਹਾਂ, ਦੂਜੇ ਨੰਬਰ ਤੇ ਵੀਰੇ
ਦੂਜੇ ਨੰਬਰ ਦੇ ਵਿੱਚ ਵੇਖੋ ਜਗਾੜ ਵੇਖੋ,
ਗੁਲਾਬੀ ਥਾਣੇ ਦਾ ਵੀ ਤੇ ਵੇਥ ਵੇਥ ਤੇ ਯਾਰ ਸਿਰਾ ਵੈੜ ਆ ਜੀ ਇਹ ਵੀ।
ਵੇਥ ਵੇਥ ਤੇ ਕਿ ਇਹ ਜਰਸੀ ਦਾ ਵੀ ਕਰਾਸ ਹੈ ਤੇ ਥੋੜਾ ਜਿਹਾ ਸਾਹੀਵਾਲ ਦਾ ਵੀ ਉੱਪਰ ਹੈ ਜਰਸੀ ਦਾ, ਠੰਡੀ ਵੈੜ।
ਇਹ ਪਸ਼ੂ ਠੰਡਾ ਲੈ ਕੇ ਆਉਂਦੇ ਤੁਸੀਂ, ਹਨਾ?
ਹਾਂਜੀ ਹਾਂਜੀ, ਮਗਰ ਵੱਛੀ ਵੇਖ ਲਓ ਜੀ, ਇਹ ਨੇ ਵੀ ਕੋਈ ਦਿਨਾਂ ਦੀਆਂ ਸੂਈਆਂ, ਗਿੱਲਾ ਨਾੜੂ ਜੀ।
ਆ ਤਾਜੀ ਗਿੱਲਾ ਨਾ ਡੂਗਾ ਵਸ਼ੀ।
ਤੁਹਾਨੂੰ ਦੱਸਿਆ ਵੀ ਕੱਲ ਦੀਆਂ ਤਿੰਨੇ ਸੂਈਆਂ, ਤੇ ਵੱਛੀ ਮਗਰ ਵੇਖ ਲਓ ਜਰਸੀ।
ਬਿਲਕੁਲ ਚੰਗੇ ਸੀ ਬੰਦੀ। ਤਾਂ ਵੇਖੋ ਵੀਰੇ, ਚੈੱਕ ਕਰ ਲਿਓ, ਸੀਲ ਸਲੱਗ ਤੇ ਥਣ ਸਪੈਸ਼ਲ
ਵੱਛੀ ਇਹ ਵੀ ਵੀਰ ਜੀ ਸੋਲਾਂ ਸਤਾਰਾਂ ਕਿਲੋ ਤੋਂ ਕਿਤੇ ਨਹੀਂ ਜਾਂਦੀ, ਹਜੇ ਤਾਂ ਕੱਲ ਦੀ ਸੂਈ ਆ।
ਐ ਫੱਟੀਦਾਰ ਲੇਵਾ ਆ ਗਿਆ
ਇੱਕ ਵਾਰੀ ਸੂ ਕੇ ਤੁਹਾਨੂੰ ਪਤਾ ਦਿਹਾੜੀ ਕੇ ਡੰਗਰ ਮਾੜਾ ਜਿਹਾ ਬੁੱਝਦਾ।
ਆ। ਪਸ਼ੂ ਕਰਦਾ ਹੀ ਹੈ ਜੀ, ਲੱਪਾ ਲੁੱਪਾ ਲਾਉਂਦਾ ਪਸ਼ੂ ਸੂਗੇ ਤੇ ਦੇ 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 ਡੰਗ ਸੇ, ਬਾਅਦ ਵਿੱਚ ਦੁੱਧ ਤੇ ਹੁੰਦਾ।
ਹਾਂਜੀ, ਲਾ ਜਾਂਦਾ ਥੋੜਾ ਬਹੁਤ।
ਸੋਹਣੀ ਵੈੜ ਆ ਜੀ,
ਐ ਚੰਗੀ ਠੰਡੀ ਸੀਲ, ਥਣ ਭਾਂਡਾ ਚੰਗਾ, ਥਣ ਬਹੁਤ ਸਪੈਸ਼ਲ ਹੈ।
ਉਹ ਥਣ ਬੜਾ ਪਿਆਰਾ ਲੱਗਿਆ। ਲੈ ਜੀ।
ਲੈ ਵੀ ਤੇ ਗਰਮ ਡੰਗਰ ਤੇ ਅਸੀਂ ਵੀਰ ਲੈਣਾ ਇਹਨੂੰ।
ਨਹੀਂ ਬਿਲਕੁਲ ਬਿਲਕੁਲ
ਵੇਖ ਲਓ ਐ ਨਾੜਾਂ ਵਾਲਾ ਚੱਡਾ ਜੀ,
ਬਿਲਕੁਲ, ਦੁੱਧ ਵਾਲੀ ਵੈੜ ਆ ਜੀ।
ਦੁੱਧ ਵਾਲੀ ਹੈ ਕਿ ਐ ਠੰਡੀ ਸੀਲ, ਕੋਈ ਜਿੱਦਾਂ ਮਰਜ਼ੀ ਚੋਏ, ਨਿਆਣਾ ਪਾਓ ਨਾ ਪਾਓ।
ਠੀਕ ਹੈ ਜੀ, ਬਿਲਕੁਲ
ਵੈਸੇ ਚਾਹੀਦਾ ਤੇ ਜ਼ਰੂਰ ਹਰ ਪਸ਼ੂ ਨੂੰ ਨਿਆਣਾ ਪਾਉਣਾ, ਪਰ ਲੋਕ ਵਿਚਾਰ ਜਿਹਾ ਮੰਨਦੇ ਨੀ।
ਸਹੀ ਗੱਲ ਜੀ।
ਗਾਵਾਂ ਨੂੰ ਤੇ ਸਾਰੀਆਂ ਸਾਡੇ ਕੋਲ ਸਤਾਰਾਂ ਅਠਾਰਾਂ ਗਾਵਾਂ ਸੀ, ਸਾਰੀਆਂ ਨੂੰ ਨਿਆਣੇ ਤੇ ਚੋਣਾ।
ਠੀਕ ਹੈ ਜੀ। ਆਹ ਪਸ਼ੂ ਦਾ ਇਹ ਹੈ ਕਿ ਕਿਸੇ ਵੇਲੇ ਮੱਖ ਮੁੱਖ ਹੁੰਦੀ ਹੈ।
ਬਹੁਤ ਬੜੀ ਚੰਗੀ ਘਰ ਰੱਖਣ ਵਾਲੀ ਵੀਰ ਜੀ ਵੈੜ ਆ, ਨਾ ਕੋਈ ਬਹੁਤਾ ਵੱਡਾ ਢਾਂਚਾ ਤੇ ਨਾ ਛੋਟੀ, ਥਣ ਲੇਵੇ ਵਾਲੀ ਵਿਚਲਾ ਮੇਲ ਹੈ।
ਬਿਲਕੁਲ ਬਿਲਕੁਲ, ਵਿਚਲਾ ਮੇਲ ਆ ਕੱਦ ਤੇ ਸੋਹਣੀ ਵੈੜ, ਥਣ ਲੇਵੇ ਦੀ ਬੜੀ ਖੁੱਲੇ ਦੀ ਮਾਲਕ ਆ, ਵੱਛੀ ਮਗਰ ਆ।
ਹਾਂਜੀ, ਬਾਕੀ ਵੀਰ ਜੀ ਸਾਨੂੰ ਘਰ ਵਾਲੇ ਕਹਿੰਦੇ ਪਹਿਲਣ ਹੀ, ਸਾਨੂੰ ਪਹਿਲਣ ਹੋ ਸਕਦਾ ਦੂਜਾ ਸੂਆ ਹੋਵੇ, ਮਗਰ ਵੀ ਵੱਛੀ ਚੰਗੀ ਸਪੈਸ਼ਲ ਹੈ।
ਮੁੱਲ ਇਹਦਾ ਵੀਰ ਜੀ? ਅੱਛਾ ਜੀ, ਹਾਂ ਦੂਜਾ ਆ ਵੱਛੀ ਚੰਗੀ ਪਾਈ ਇਹਨੇ।
ਇਹ ਕਿੰਨੇ ਕੁ ਦਾ ਨਮੂਨਾ ਦੇ ਦਈਏ?
ਆਪ ਹੀ ਕਰ ਦਿਓ ਜਾਇਜ਼ ਰੇਟ ਤੁਹਾਡਾ ਜਾਇਜ਼ ਹੈ।
ਘਰ ਚੋਣ ਵਾਲੀ ਠੰਡੀ ਵੱਛੀ, ਮੈਂ ਨਾ ਮੁੱਲ ਤੇ ਸਾਰਿਆਂ ਦੇ ਸੁਣੀ ਦੇ ਦੇ ਦਈਏ ਸੱਠ ਕੁ ਹਜ਼ਾਰ ਦੀ,
ਬਿਲਕੁਲ ਹਾਂਜੀ, ਠੀਕ ਆ,
ਪਚਵੰਜਾ ਹਜ਼ਾਰ ਦੀ ਵੀਰ ਜੀ ਦੇ ਦਾਂਗੇ।
ਕੀ ਬਾਤ ਹੈ ਜੀ।
ਕਿ ਹੋਰ ਕੋਈ ਕਸਰ ਹੈਗੀ?
ਨਹੀਂ ਜਾਇਜ਼, ਨਹੀਂ ਰੇਟ ਜਾਇਜ਼ ਆ ਵੀਰੇ।
ਸਾਡੇ ਵੇਖ ਲਓ ਤਾਂ ਹੀ ਅੱਧੇ ਘੰਟੇ 'ਚ ਵਿਕਦਾ।
ਮੈਂ ਤਾਂ ਆਖਿਆ ਤੁਸੀਂ ਪੈਂਹਠ ਜਾਂ ਕਿਵੇਂ ਹਨਾ। ਨਹੀਂ, ਰੇਟ ਜਾਇਜ਼ ਆ, ਪਚਵੰਜਾ ਦੀ ਹੁਣ
ਹਾਂਜੀ ਥੋੜੀ ਹਾਂਜੀ ਹੋਰ ਕਰ ਦਿਆਂਗੇ ਮਾਨਤਾਨ, ਕੋਈ ਵੀਰ ਭਰਾ ਫੋਨ ਲਾਏ
ਦੋ ਛੱਡੀਏ ਤਰਵੰਜਾ ਦੀ ਫਿਰ, ਹਨਾ ਜੀ।
ਫਿਰ ਸਿੱਧਾ ਸਿੱਧਾ ਹੀ ਕਰ ਦਿੰਦੇ ਪੰਜਾਹ ਦਾ ਜੀ,
ਕੀ ਬਾਤ ਹੈ, ਪੰਜਾਹ ਦੀ।
ਪੰਜਾਹ ਦੀ ਦੇ ਦਿਆਂਗੇ ਵੀਰ ਜੀ। ਦਊ ਕੋਈ ਏਦਾਂ ਦੀ ਵਛੀ ਪੰਜਾਹ ਦੀ?
ਤੇ ਵੇਖੋ ਵੀਰੇ, ਪੰਜਾਹ ਦੀ ਹਜੂ। ਨਹੀਂ, ਚੰਗੀ ਵੈੜ ਹੈ, ਥਣ ਬੜਾ ਪਿਆਰਾ ਲੱਗਿਆ।
ਮੈਂ ਨਾ ਸਾਰੇ ਕਹੀ ਜਾਂਦੇ ਨਾਰਾਂ ਵਾਲਾ ਚੱਡਾ ਆ, ਨਾਰਾਂ ਵਾਲਾ, ਠੰਡੀ ਇੰਨੀ ਭਾਵੇਂ ਪੁੱਠੇ ਬੰਨੇ ਚੋਈ ਜਾਓ, ਐਡੀ ਵਿਚਾਰੀ ਕਰਮਾਂ ਵਾਲੀ ਕੱਲ ਦੀ ਸੂਈ ਆ, ਭਾਵੇਂ ਬੱਚਾ ਵੀ ਨਾ ਲਾਓ, ਜਿੱਥੇ ਖਿਲਾਰ ਕੇ ਚੋਣ ਡੈ ਭਾਂਗੇ ਨਾ, ਜਿੱਥੇ ਖਿਲਾਰ ਕੇ ਉੱਥੇ ਹੀ ਖਲੋ ਜੂ, ਐਡੀ ਸੀਲ।
ਬਿਲਕੁਲ, ਕੀ ਬਾਤ ਹੈ, ਕੱਲ ਦੀ ਸੂਈ ਹੈ। ਕੀ ਬਾਤ ਹੈ। ਹਾਂਜੀ, ਸੀਲ। ਤਾਂ ਵੇਖੋ ਵੀਰੋ, ਪੰਜਾਹ ਹਜ਼ਾਰ ਦੀ ਹਜੂ, ਫੋਨ ਤੁਸੀਂ ਜ਼ਰੂਰ ਲਾ ਲਿਓ। ਖੁੱਲੇ ਲੇਵੇ ਦੀ ਮਾਲਕਾ ਵੈੜ, ਮੋੜ ਦੇਣੀ ਹੈ ਨਾ ਜੀ।
ਬਾਕੀ ਕੋਈ ਵੀਰ ਭਰਾ ਫੋਨ ਜ਼ਰੂਰ ਲਾਏ, ਮੋੜਦੇ ਨਹੀਂ, ਇਹ ਤੁਹਾਨੂੰ ਵੀ ਸਾਡੇ ਸੁਭਾਅ ਦਾ ਪਤਾ, ਅਸੀਂ ਨਹੀਂ ਕੋਈ ਮੋੜਦੇ।
ਬਿਲਕੁਲ ਬਿਲਕੁਲ।
ਅਸੀਂ ਤੇ ਕਈ ਵੈੜਾਂ ਲੱਗਿਆਂ ਤੋਂ ਵੀ ਘਟਾ ਘਟਾ ਦੇਤੀਆਂ। ਦੇਖ ਦੂਰੋਂ ਵੀਰ ਭਰਾ ਫੋਨ ਲਾਏ ਨਾ, ਕਈਆਂ ਭਰਾਵਾਂ ਨੂੰ ਕਿਰਾਇਆ ਹੀ ਪੰਜ ਪੰਜ ਹਜ਼ਾਰ ਪੈ ਜਾਂਦਾ।
ਆਹ ਕੋਈ ਦੂਰੋਂ ਚੱਲ ਕੇ ਆਉਂਦਾ ਵੀਰਾਂ ਦੇ ਫਿਰ ਪੈ ਜਾਂਦਾ ਜੀ, ਪੈ ਜਾਂਦਾ, ਮੰਨਣ ਯੋਗ ਆ।
ਮੈਂ ਨਾ ਆਹ ਨਵੇਂ ਸ਼ਹਿਰ ਲਾਗੇ ਇੱਕ ਵੀਰ ਭਰਾ, ਉਹਦਾ ਸਾਡੇ ਨਾਲ ਲਾਗੇ ਰਿਸ਼ਤੇਦਾਰੀ, ਉਹਨੇ ਫੋਨ ਕੀਤਾ ਤਾਂ ਕਿਰਾਇਆ ਵਿਚਾਰੇ ਨੂੰ ਪੰਤਾਲੀ ਸੌ ਕੇ ਕਹਿੰਦਾ ਕਿੰਨਾ ਪੈਣਾ, ਤੇ ਮੈਨੂੰ ਕੋਲੋਂ ਦੋ ਹਜ਼ਾਰ ਘਟਣ ਡਿਆ ਪਿਆ।
ਹਾਂਜੀ ਹਾਂਜੀ। ਆ ਇੰਨਾ ਤਾਂ ਪੈ ਹੀ ਜਾਂਦਾ ਵੀਰਾਂ ਨੂੰ।
ਸਾਡਾ ਸਗੋਂ ਵੱਡਾ ਕਹਿੰਦਾ ਕਰਨ ਕੀ ਡਿਆ, ਮੈਂ ਕਿਹਾ ਨਹੀਂ ਯਾਰ ਮਾਣ ਕਰਨਾ ਬੰਦਿਆਂ ਦਾ।
ਬਿਲਕੁਲ। ਚੱਲ ਮਾਨ, ਹਾਂ ਬਿਲਕੁਲ, ਕੋਈ ਦੂਰੋਂ ਵੀਰ ਚੱਲ ਕੇ ਆਇਆ ਤਾਂ।
ਫਿਰ ਉਹਨਾਂ ਦੇ ਘਰ ਲਾ ਕੇ ਬੰਦਿਆਂ ਸੇਵਾ ਕੀਤੀ, ਸਾਨੂੰ ਰੁਪਈਆ ਨਹੀਂ ਪਾਇਆ, ਕਈ ਅਸੀਂ ਡਰਦੇ, ਪਰ ਸੇਵਾ ਕਰਨ ਵਾਲੀ ਅੱਤ ਕਰ ਛੱਡੀ ਤੇ ਕੋਲੋਂ ਤੋਕੜ ਗੱਭਣ ਵਛੀਆਂ ਨੂੰ ਲਦਾਤੀ।
ਹੂੰ, ਬਿਲਕੁਲ। ਅੱਛਾ ਜੀ। ਬਿਲਕੁਲ। ਅੱਛਾ ਜੀ। ਆ ਤੇ ਕੋਲੋਂ ਵੀਰੇ ਪਤਾ ਹੁੰਦਾ ਵਾ ਵੀ ਕਿਸੇ ਵੇਲੇ ਕਦੋਂ ਪਸ਼ੂ ਲੱਦ ਕੇ ਖੜਦੇ ਆ, ਕਿਸੇ ਵੇਲੇ ਆਪ ਨੂੰ ਤਾਂ ਹੁੰਦਾ ਵੀਰੇ ਦੂਰ ਜਾਣਾ ਹਨਾ।
ਹਜੇ ਫੋਨ ਕਰਦੇ ਵੀ ਹਜੇ ਵੀ ਹਾਂਜੀ ਹਜੇ ਫੋਨ ਕਰਦੇ ਕੋਈ ਵੱਡੀ ਬੈਠ ਦਓ ਤੇ ਉਹਨਾਂ ਨੂੰ ਆਹ ਵੈਸੇ ਦੇਣੀ ਸੀ, ਅਸੀਂ ਕਿਹਾ ਕੋਈ ਨਹੀਂ ਵੀਡੀਓ ਪਾਈਏ ਹੁਣ ਫਿਰ ਦੋਵਾਂ ਦੀ ਪਾਉਣੀ।
ਤਾਂ ਵੀਡੀਓ ਪਾ, ਹਾਂ ਵੀਡੀਓ 'ਚ ਵੀਰੇ ਵੇਖ ਲੈਣਗੇ। ਤਾਂ ਵੇਖੋ ਵੀਰੇ, ਜੇ ਕੋਈ ਜੋੜਾ ਪਾ ਲੂਗਾ ਕਰ ਦਿਓ ਮਾਨਤਨ ਵੀਰ ਜੀ।
ਬਾਕੀ ਪੰਜਾਹ ਹਜ਼ਾਰ ਦੀ ਵੈਸੇ ਪੂਰਾ ਪੂਰਾ ਵੀ ਜੀ ਕਰਾਂਗੇ।
ਠੀਕ ਆ ਜੀ। ਤਾਂ ਵੇਖੋ ਵੀਰੇ, ਫੋਨ ਤੁਸੀਂ ਜ਼ਰੂਰ ਲਾ ਲੈਣਾ।
ਹਾਂਜੀ
ਤੇ ਰੇਟ ਜਾਇਜ਼ ਆ ਪੰਜਾਹ ਹਜ਼ਾਰ ਦੀ।
ਰੇਟ ਹੀ ਇਦਾਂ ਦੇ ਕਰੀਦੇ।
ਤੀਜੇ ਨੰਬਰ ਤੇ ਆ ਗਈ ਜੀ।
ਆਹ ਵੇਖੋ ਛੋਟਾ ਕੱਦ, ਦੁੱਧ ਚੌਦਾਂ ਪੰਦਰਾਂ ਕਿਲੋ ਭਰੇਗੀ, ਜਗਾਡਾ ਵੇਖੋ ਕੀ ਲੱਗਾ,
ਥਣ ਬੜਾ ਪਿਆਰਾ ਲੱਗਿਆ ਜੀ ਇਹਨੂੰ।
ਬਹੁਤ ਚੰਗੀ ਵੈੜ ਹੈ। ਹਜੇ ਸੂਈ ਸਾਈ ਥੋੜੀ ਲੱਪੇ ਤੇ ਮਗਰ ਇਹਦੇ ਵਸੀ ਕੋਈ ਭਰਾ ਕਹਿਣਾ ਦੇ ਚਿਰ ਦੀ ਸੂਈ।
ਤਾਜੀ।
ਉੱਠ ਪਾ ਵੀ ਕਰਮ ਵਾਲੀ ਵੇਖ ਲਓ ਗਿੱਲਾ ਨਰ, ਤੁਹਾਨੂੰ ਦੱਸਿਆ ਤਿੰਨੇ ਕੱਲ ਦੀਆਂ ਸੂਈਆਂ ਨੇ।
ਹਾਂ, ਗਿੱਲਾ ਨਾ ਦੁੱਧ ਵਾਲੀ ਹੈ। ਠੀਕ ਹੈ, ਖੋਲੋ ਵੀਰ ਜੀ।
ਖੋਲੀ ਵੀ
ਤਾਂ ਵੇਖੋ ਵੀਰੇ, ਲੇਵੇ ਤੋਂ ਅੰਦਾਜ਼ਾ ਲਾ ਲਓ ਕਿੰਨਾ ਦੁੱਧ ਭਰੂਗੀ। ਗੁਲਾਬੀ ਥਣ, ਐ ਖੁੱਲੇ ਲੇਵੇ ਦੀ ਮਾਲਕ ਆ।
ਐ ਨਿਕਲ ਗਿਆ। ਅਸੀਂ ਵੀਰ ਜੀ ਹਜ਼ਾਰ ਦੋ ਹਜ਼ਾਰ ਵਾਲੀ ਹਜ਼ਾਰ ਦੋ ਹਜ਼ਾਰ ਵਾਲੀ ਦਿਹਾੜੀ ਲਾਉਣੀ ਹੁੰਦੀ, ਉਹੋ ਜਿਹਾ ਨੀ ਕੰਮ।
ਨਹੀਂ ਜਾਇਜ਼ ਆ ਜੀ, ਬਿਲਕੁਲ ਬਿਲਕੁਲ।
ਚਲੋ ਕਮਾਈ ਦਾ ਇਹ ਨੀ ਵੀ ਅਸੀਂ ਨਹੀਂ ਕਮਾਉਂਦੇ, ਰੋਟੀ ਤੇ ਕਮਾ ਕੇ ਦੇਣੀ।
ਨਹੀਂ, ਰੇਟ ਜਾਇਜ਼ ਹੁੰਦਾ ਬਿਲਕੁਲ।
ਫਿਰ ਉਹ ਜਿਹੇ ਕੰਮ ਕੋਈ ਗਾਂ ਨਹੀਂ ਨਵਾਈ, ਠੰਡ ਆ ਮੈਂ ਸ਼ੈਂਪੂ ਮਾਰਦੇ, ਫਿਰ ਜਿਹੜਾ ਚੰਗਾ ਮਾਲ ਉਦਾਂ ਹੀ ਵਿਕਣਾ।
ਕੋਈ ਹਾਂ, ਪਸ਼ੂ ਠੰਡ ਕਰਕੇ ਨਹੀਂ ਵਾਲੇ ਤਾਂ ਹੈ ਨਾ। ਨਹੀਂ, ਦੁੱਧ ਵਾਲਾ ਲੈ ਕੇ ਆਉਂਦਾ। ਵੇਖੋ ਵੀਰੇ, ਵੈੜਾਂ ਵੂੜਾਂ ਚੰਗੀਆਂ, ਟੌਪ ਕਲਾਸ ਆ ਵੀਰੇ ਦੇ ਘਰੇ ਵੀ, ਤਾਂ ਇਹ ਵੀ ਚੰਗੀਆਂ ਵੈੜਾਂ ਨੇ। ਫੋਨ ਤੁਸੀਂ ਜ਼ਰੂਰ ਲਾ ਲਿਓ ਵੀਰ ਨੂੰ, ਰੇਟ ਵੀ ਜਾਇਜ਼ ਆ।
ਇਹਦਾ ਭਾਅ ਸੁਣ ਕੇ ਇਹਦਾ ਭਾਅ ਸੁਣ ਕੇ ਤੇ ਲੋਕ ਹੈਰਾਨ ਹੋਣਗੇ।
ਅੱਛਾ ਜੀ, ਉੱਡਦੀ ਵਾਲਾ ਹੀ।
ਹਾਂਜੀ ਉੱਡਦੀਆਂ ਵਾਲਾ ਹੀ ਕੰਮ ਆ ਕਿ ਚੰਗੀ ਠੰਡੀ ਸੀ।
ਕਿਆ ਬਾਤ ਹੈ ਜੀ। ਥਣ ਥੁਣ ਵੀ ਪਿਆਰਾ ਲੱਗਿਆ।
ਇਹ ਤੋਕੜਾਂ ਦੇ ਭਾਅ ਦੇ ਦੇ ਛੱਡਣੀ। ਇਹ ਵੀ ਅਸੀਂ ਆਪਣੀ ਜੇ ਸਾਨੂੰ ਕੋਈ ਭਾਅ ਨਾ ਮਿਲੀ ਭਾਅ ਨਾ ਦੇਣੀ, ਇਹ ਨਹੀਂ ਕਰਨਾ ਵੀ ਕੱਸਣ ਡਿਆ ਵੀ ਇਹ ਕੰਮ।
ਠੀਕ ਹੈ, ਭਾਨ ਹੈ ਬਿਲਕੁਲ। ਨਹੀਂ ਨਹੀਂ, ਜਾਇਜ਼ ਜੀ,
ਕਿੰਨੇ ਕੁ ਦੇ ਦੰਦੇ ਕੁਲਜਿੰਦਰ ਭਾਈ, ਕਿੰਨੇ ਕੁ ਦੀ ਹੋਏਗੀ ਤੁਹਾਡੇ ਹਿਸਾਬ ਨਾਲ?
ਕਰ ਦਿਓ ਮੁੱਲ, ਜਾਇਜ਼ ਹੀ ਕਰ ਦਿਓ।
ਜਾਇਜ਼ ਹੀ ਕਰੀ ਪੰਤਾਲੀ ਹਜ਼ਾਰ ਦੀ ਦੇ ਦਈਏ, ਉੱਥੋਂ ਠਾਹ ਨੂੰ ਹੁੰਦੇ ਜਾਂਦੇ।
ਪੰਤਾਲੀ ਦੀ ਥਾਨ ਨਹੀਂ, ਜਾਇਜ਼ ਆ ਪੰਤਾਲੀ ਦੀ ਤੇ ਉਹ ਚੋਂ ਮਾਨਤਾਨ
ਉਸ ਚੋਂ ਮਾਨਤਾਨ ਕਰ ਦਈਏ, ਬਤਾਲੀ ਦੀ ਦੇ ਦਿੰਦੇ।
ਠੀਕ ਹੈ ਜੀ।
ਕੋਈ ਫੋਨ ਭਰਾ ਵੀਰ ਭਰਾ ਲਾਏ, ਹੋਰ ਮਾਨਤਾਨ ਕਰਾਂਗੇ, ਕੋਈ ਇਹੋ ਜਿਹੀ ਨਹੀਂ ਗੱਲ।
ਹਾਂਜੀ, ਠੀਕ ਹੈ।
ਕੱਲ ਦੀ ਸੂਈ ਤਾਜੀ ਵੈੜ ਮਗਰ ਵਛੀ, ਪੂਰੇ ਚਾਲੀ ਦੀ ਕਰ ਛੱਡੋ, ਪੂਰੇ ਪੰਜਾਹ ਦੀ ਕੀਤੀ, ਪੂਰੇ ਚਾਲੀ ਦੀ ਜਾਣ ਦੇ।
ਕੱਲ੍ਹ ਦੀ ਸੂਈ ਤਾਜੀ। ਠੀਕ ਹੈ ਜੀ। ਇਹ ਪੂਰੇ ਚਾਲੀ ਦੀ, ਨੱਬੇ ਦਾ ਜੋੜਾ, ਭਾਵੇਂ ਕੋਈ ਜੋੜਾ ਹੀ ਪਾ ਲੇ, ਹਨਾ ਜੀ?
ਜੋੜਾ ਜੇ ਜੋੜਾ ਪਾਲੇ ਤਾਂ ਹੋਰ ਮਾਨਤਾਨ ਹੋਊ, ਜੋੜਾ ਪਾਏਗਾ ਹੋਰ ਦੋ ਹਜ਼ਾਰ ਛੱਡ ਦਿਆਂਗੇ, ਹੋਰ ਦੋ ਹਜ਼ਾਰ ਛੱਡਾਂਗੇ ਵੀਰ ਭਰਾ ਨੂੰ ਕਿਰਾਇਆ ਤੇ।
ਹਾਂਜੀ, ਹੋਰ ਮਾਨਤਾਨ। ਕਿਆ ਬਾਤ ਹੈ ਜੀ। ਤਾਂ ਵੇਖੋ ਵੀਰੇ, ਫੋਨ ਤੁਸੀਂ ਜ਼ਰੂਰ ਲਾ ਲਿਓ, ਰੇਟ ਤੁਸੀਂ ਚੈੱਕ ਕਰ ਲਿਆ।
ਵੀਰ ਦੋਵੇਂ ਵੈੜਾਂ ਐਵੇਂ ਕੰਨੋਂ ਹੀ ਤੀਹ ਕਿਲੋ ਦੁੱਧ ਫੜੀ ਫਿਰਨਗੇ, ਕੰਨੋਂ ਹੀ ਤੀਹ ਕਿਲੋ ਦੁੱਧ ਫੜੀ ਫਿਰਨਗੇ, ਪੰਦਰਾਂ ਪੰਦਰਾਂ ਕਿਲੋ ਵਾਲੀਆਂ ਵੈੜਾਂ।
ਬਿਲਕੁਲ ਬਿਲਕੁਲ ਜੀ। ਤਾਂ ਵੇਖੋ ਵੀਰੇ, ਰੇਟ ਵੀਰ ਦਾ ਜਾਇਜ਼ ਆ, ਸੋਹਣੀਆਂ ਵੈੜਾਂ ਨੇ, ਥਣ ਲੇਵੇ ਵਾਲੀਆਂ ਨੇ।
ਰੇਟ 'ਚ ਨਹੀਂ ਕੋਈ ਕਸਰ, ਤੁਹਾਨੂੰ ਪਤਾ ਹੀ। ਤੇ ਮਗਰ ਇਹਨਾਂ ਦੋਵਾਂ ਦੇ ਮਗਰ ਵੱਛੀਆਂ ਜੇ, ਵੱਡੀ ਵੱਡੀ ਵੈੜ ਮਗਰ ਵੱਛਾ,
ਬਿਲਕੁਲ। ਇਹਨਾਂ ਮਗਰ ਵੱਛੀਆਂ ਵਾ, ਉਹ ਕਿਹੜੀ ਬਿਲਕੁਲ ਫੁੱਲ ਸਾਈਜ਼ ਵੱਡੀ ਵੈੜ ਆ ਵੀਰਿਓ, ਉਹਦੇ ਮਗਰ ਵੱਛਾ ਆ ਗਿਆ, ਹਨਾ ਜੀ?
ਉਹ ਤੇ ਦੁੱਧ ਭੰਨ ਕੱਢੀ ਜਾਂਦੇ ਵੀਰੇ ਇੱਧਰ ਆਈ।
ਠੀਕ ਹੈ ਜੀ। ਉਹ ਫੁੱਲ ਸਾਈਜ਼ ਵੱਡੀ ਆ, ਚੰਗੇ ਰਿਕਾਰਡ ਵਾਲੀ ਉਹ ਵੀ। ਵੈੜਾਂ ਤਿੰਨੇ ਟੌਪ ਕਲਾਸ ਨੇ। ਬਾਕੀ ਫੋਨ ਤੁਸੀਂ ਵੀਰ ਨੂੰ ਜ਼ਰੂਰ ਲਾਇਓ ਜੀ।
ਹੁਣ ਵੀਰ ਇੱਕ ਵੈੜ ਲਈ ਆ ਫਾਰਮ ਚੋਂ, ਪੈਂਤੀ ਛੱਤੀ ਕਿਲੋ ਦੀ ਮਾਂ ਦਾ ਦਾ ਰਿਕਾਰਡ ਹੈ ਤੇ ਟੀਕੇ ਦਾ ਉਹਨਾਂ ਮੈਨੂੰ ਨਾਂ ਦੱਸਿਆ, ਨਾਂ ਭੁੱਲ ਭੁੱਲ ਗਿਆ।
ਠੀਕ ਹੈ ਜੀ। ਠੀਕ ਠੀਕ ਹੈ ਜੀ।
ਉਹ ਵੀ ਕੋਈ ਵੀਰ ਭਰਾ ਪੁੱਛ ਪੁੱਛੋ ਪੁੱਛ ਕੇ ਤੇ ਸਭ ਕੁਝ ਦੱਸ ਦਿਆਂਗੇ। ਬੰਬ ਪੀਸ ਆ ਪਲੂਣ ਵੈੜ, ਦਿਨ ਪੱਚੀ ਸਾਂਭਣੀ ਪਊ, ਪੱਚੀ ਦਿਨ ਸਾਂਭ ਛੱਡ ਕੇ ਵੇਖ ਲਓ।
ਠੀਕ। ਤਾਂ ਵੇਖੋ ਵੀਰਿਓ, ਪੱਚੀ ਦਿਨ ਸਾਹਮਣੇ ਪੈਣੀ ਹੈ। ਠੀਕ ਹੈ। ਹਾਂਜੀ।
ਸਾਡੇ ਕੰਮ ਏਦਾਂ ਦੇ ਵੀ ਦੇਸੀ ਦਾ ਜੁਗਾੜ ਰੱਖਣੇ ਵੀ ਨਹੀਂ ਕੋਈ ਨਵਾਈ ਧਵਾਈ। ਇਹ ਤਾਂ ਵੈੜ ਉਤਰੀ ਨੂੰ ਅਸਲ ਤੇ ਘੰਟਾ ਕੁ ਹੋਇਆ।
ਹਾਂ, ਨਹੀਂ ਨਵਾਏ ਤਾਂ ਹੈ ਨਹੀਂ। ਅੱਛਾ, ਇਹ ਫਾਰਮ ਤੋਂ ਹੀ ਲੈ ਕੇ ਆਇਆ।
ਫਾਰਮ 'ਚ ਫਾਰਮ 'ਚ ਚੰਗਾ ਭੇੜ ਭਲਿਆ ਕਿ ਫਿਕਸ ਲੈ ਵਾਲੀ ਵੱਛੀ ਵੇਖ ਲਓ
ਕਿਆ ਬਾਤ ਹੈ ਜੀ। ਵੱਡੀ ਵੈੜ ਆ, ਫੁੱਲ ਸਾਈਜ਼, ਫਿਰ ਪਹਿਲਾ ਸੂਆ।
ਤੇ ਬਰੀਡ ਚੈੱਕ ਕਰੋ ਚੰਗਾ, ਪੈਂਤੀ ਛੱਤੀ ਉਹਨਾਂ ਕੋਲ ਭਾਜੀ ਕੋਈ ਪੱਚੀ ਛੱਬੀ ਕਿਲੋ ਵਾਲੀ ਗਾਂ ਹੀ ਨਹੀਂ, ਪੈਂਤੀ ਤੋਂ ਤਾਂ ਤਾਂ ਵਾਲੀਆਂ ਉਹਨਾਂ ਕੋਲ ਵੈੜ ਲੈ ਕੇ ਇੱਕ ਇਹਦੇ ਨਾਲ ਹੋਰ ਵੈੜ ਸੀ, ਉਹ ਤਾਂ ਸਿੱਧੀ ਬੰਦਿਆਂ ਨੂੰ ਘਲਾਤੀ।
ਇਹਦੀ ਮਾਂ ਦਾ ਚੰਗਾ ਰਿਕਾਰਡ ਵੀਰ ਜੀ ਦੱਸਦੇ। ਠੀਕ, ਪੈਂਤੀ ਦਾ ਤਾਂ ਹਾਂ ਤਾਂ ਹੂੰ। ਠੀਕ ਹੈ ਜੀ। ਠੀਕ ਹੈ ਜੀ।
ਉਹ ਥੋੜੀ ਤਿਆਰ ਸੀ, ਆਪਣੇ ਬੰਦਿਆਂ ਨੂੰ ਦਿੱਤੀ, ਇੱਥੇ ਅੱਡੇ ਦੇ ਨਾਲ ਹੀ ਆ, ਫੌਜੀ ਡੈਡੀ ਤੇ ਚਾਚੇ ਦਾ ਪੁੱਤ ਆ, ਉਹਨੂੰ ਦੇ ਦਿੱਤੀ।
ਬਿਲਕੁਲ। ਠੀਕ ਠੀਕ ਹੈ ਜੀ। ਤਾਂ ਵੇਖੋ ਵੀਰੋ, ਬਰੀਡ ਬਹੁਤ ਆ, ਪਹਿਲਾ ਸੂਆ, ਦਿਨ ਲੈ ਜੂ ਵੀਹ ਹਜੇ, ਹਨਾ ਜੀ?
ਪਰ ਵੇਖ ਨਾ ਦਿਨ ਪੱਚੀ ਦਿਨ ਸਾਂਭਣੀ ਪਊ, ਪੂਰਾ ਦੱਸਾਂਗੇ ਟਾਈਮ ਤੇ ਟਾਈਮ ਟੂ ਦੱਸਾਂਗੇ, ਟੀਕੇ ਦਾ ਵੀ ਰਿਕਾਰਡ ਪੁੱਛ ਕੇ ਦੱਸ ਦਾਂਗੇ ਵੀ ਕੀ ਹਿਸਾਬ ਦਾ।
ਪੱਚੀ ਦਿਨ ਸਾਹਮਣੇ ਪੈਣੀ, ਬਿਲਕੁਲ ਸੱਚਾਈ ਆ। ਵੇਖੋ ਵੀਰੋ। ਠੀਕ ਹੈ ਜੀ।
ਵੈੜ ਵੇਖ ਲਓ, ਵੈੜ ਕਿ ਨਹੀਂ ਛੋਟੀ, ਵੱਡੀ ਵੈੜ ਨਮੂਨਾ ਪੀਸ ਆ।
ਫਾਰਮ ਵਾਲੀ ਵੱਡੀ ਵੈੜ ਆ ਜੀ। ਤਾਂ ਵੇਖੋ ਵੀਰੋ, ਚੰਗੀਆਂ ਚੰਗੀਆਂ ਵੱਡੀਆਂ ਵੈੜਾਂ ਵੀ ਵੀਰਾਂ ਨੇ ਘਰੇ ਲਾਈਆਂ ਫਾਰਮ ਦੇ ਮਤਲਬ ਵਾਲੀਆਂ, ਤਾਂ ਬਰੀ ਭਾਰ ਵਾਲੇ।
ਸਾਡੇ ਕੋਲ ਵੀਰ ਘਰ ਵੀ ਵੀਹ ਕਿਲੋ ਤੋਂ ਪਾਰ ਵਾਲੀਆਂ, ਪੱਚੀ ਕਿਲੋ ਤੀਹ ਕਿਲੋ ਵੱਡੀਆਂ ਵੈੜਾਂ।
ਬਿਲਕੁਲ।
ਬਾਕੀ ਸਾਂਭ ਜੇ ਕੋਈ ਵੀਰ ਭਰਾ ਸਾਂਭ ਲਏਗਾ, ਸਾਂਭ ਛੱਡ ਕੇ ਦਾਂਗੇ।
ਤਾਂ ਪਹਿਲਣ ਵੈੜ ਆ ਵੀਰਿਓ,
ਉਹਦਾ ਸਾਡਾ ਵਿੱਚੋਂ ਵਿਚਾਰ ਨਹੀਂ ਦੇਣ ਦਾ, ਅਸੀਂ ਕਿਹਾ ਚਲੋ ਪਾ ਦਿੰਦੇ, ਵੇਖ ਲੈਂਦੇ ਕਦੀ ਇਰਾਦਾ ਇਹ ਵੀ ਤਿਆਰ ਕਰਕੇ ਇਹਦਾ ਜ਼ੋਰ ਵੇਖ ਕੇ ਦਈਏ।
ਸਾਂਭ ਛੱਡ ਕੇ ਪੱਚੀ ਦਿਨ ਦੀ। ਹਾਂਜੀ। ਆਹੋ, ਚਲੋ ਜਾਣ ਦਿਓ ਹਨਾ, ਜ਼ੋਰ ਵੇਖ ਕੇ, ਕਿਉਂ ਵੀ ਤੁਸੀਂ ਦੱਸਦੇ ਪਏ ਇਹਦੀ ਮਾਂ ਦਾ ਰਿਕਾਰਡ ਚੰਗਾ ਨਾ।
ਚੰਗੇ ਰਿਕਾਰਡ ਦੀ ਖੋਲੀ, ਚੰਗੇ ਰਿਕਾਰਡ ਦੀ ਖੋਲੀ,
ਹਾਂ, ਗਾੜੀ ਵੀ ਬਰੀਡ ਆ, ਵਿਖਾ ਦਿਓ ਤੋਰਾ।
ਫਾਰਮ ਚੋਂ ਆਈ ਆ ਫਿਰ
ਵੇਖੋ ਵੀਰੇ, ਚੈੱਕ ਕਰ ਲਿਓ ਤੋਰਾ ਵੈੜ ਦਾ।
ਲਾਗੇ ਵੱਡੀ ਬਸੀ
ਵੱਡੀ ਵੈੜ ਆ, ਪ੍ਰਿੰਟ ਪ੍ਰਿੰਟ ਬਹੁਤ ਆ ਵੈੜ ਤੇ।
ਖੁੱਲੀ ਫਿਰਦੀ ਹੈ, ਛੋਟ ਛੋਟ ਪੈਂਦੀ।
ਹਾਂਜੀ
ਫਿਰ ਦਿਨ ਵੀ ਪੱਚੀ ਤੇ ਕੱਚੀ ਹੋ ਗਏ, ਇਹ ਨਹੀਂ ਵੀ ਡੇਢ ਮਹੀਨਾ ਲੈ ਜੂ।
ਹਾਂਜੀ। ਠੀਕ ਹੈ ਜੀ। ਦਿਨ ਵੀ ਪੱਚੀ ਖੜਦੀ ਆ, ਲਾਏ ਪਈ ਆ।
ਬਰੀਡ ਆ ਕਿ ਬਾਕੀ ਬਹੁਤੀਆਂ ਸਫਾਈਆਂ ਦੇਣ ਦੀ ਲੋੜ ਹੀ ਨਹੀਂ, ਅੱਖਾਂ ਵਾਲੇ ਬੰਦੇ ਨੇ ਵੇਖ ਲੈਣਾ ਬਰੀਡ ਆ ਕਿ ਕੀ ਬਰੀਡ ਤੇ ਬਰੀਡ ਹੀ ਆ ਕਿ।
ਬਿਲਕੁਲ ਦੱਸੀ ਜਾਂਦੀ ਆ ਜੀ ਮੂੰਹ ਬਰੀਡ। ਤੇ ਵੀਰ ਜੀ ਇਹਦਾ ਮੁੱਲ ਆਪਾਂ ਕਿੱਦਾਂ ਕੀ ਕਰਨਾ?
ਇਹ ਵੀ ਤਿਆਰ ਹੋਈ ਤੇ ਵੈਸੇ ਭੈਣ ਸਵਾਦ ਹੀ ਆ,
ਹਾਂ, ਤਿਆਰ ਹੋਈ ਤਾਂ ਫਿਰ ਮੁੱਲ ਆ ਗਿਆ।
ਹੁਣ ਸਾਂਭ ਛੱਡ ਕੇ ਦਾਂਗੇ।
ਚਲੋ। ਅੱਛਾ ਜੀ।
ਦੇ ਦਈਏ ਪਝੱਤਰ ਹਜ਼ਾਰ ਦੀ,
ਹੁਣ ਪਝੱਤਰ ਦੀ ਠੀਕ ਆ।
ਪਝੱਤਰ ਦੀ ਦੇ ਦਿਆਂਗੇ ਵੀਰਾਂ ਭਰਾਵਾਂ ਦੀ। ਤਾਂ ਪਤਾ ਕੀ, ਇਹਨੂੰ ਦੋ ਕੁ ਬੋਰੀਆਂ ਟ੍ਰਾਂਜੈਕਸ਼ਨ ਦੀਆਂ ਵੀ ਖਾਊ ਅਜੇ, ਪੰਜ ਸੱਤ ਹਜ਼ਾਰ ਖਰਚਾ ਉੱਤੇ ਚੜੂ, ਪਰ ਵੱਛੀ ਦਿਨ ਪੱਚੀ ਲਊ।
ਹਾਂਜੀ ਬਿਲਕੁਲ,
ਵੱਛੀ ਵੇਖ ਲਓ ਕਿੱਡੇ, ਮੈਂ ਨਾ ਹੈ ਬੰਦੇ ਦੇ ਮੋਢੇ ਮੋਢੇ ਪਲੂਣ ਵੱਛੀ ਪਹਿਲੀ ਹੁਣ ਅਜੇ ਬੱਚਾ।
ਵੱਛੀ ਬਰੀਡ ਆ ਵੀਰੇ। ਹੁਣ ਇਹ ਪਝੱਤਰ ਦੀ ਹੋ ਜੂ ਵੀਰ ਜੀ।
ਹੋਰ ਕਰਦੇ ਮਾਨ ਤਾਂ ਤਿੰਨ ਛੱਡ ਦਈਏ,
ਨਹੀਂ, ਰੇਟ ਠੀਕ ਹੈ ਸਾਡਾ। ਤਿੰਨ ਬਹੱਤਰ ਪੂਰਾ ਸੱਤਰ, ਸੱਤਰ ਦੀ ਹੈ ਨਾ ਜੀ?
ਸੱਤਰ ਦੀ ਦੇ ਦਿਆਂਗੇ, ਸੱਤਰ ਚੋਂ ਵੀ ਦੋ ਛੱਡ ਦਿਆਂਗੇ, ਅਠਾਹਠ ਹਜ਼ਾਰ ਦੀ ਦੇ ਦਿਆਂਗੇ।
ਅਠਾਹਠ ਦੀ। ਕਿਆ ਬਾਤ ਹੈ। ਵੇਖੋ ਵੀਰੇ, ਜਿੰਨਾ ਵੀਰਾਂ ਦੀ ਡਿਮਾਂਡ ਹੁੰਦੀ ਹੈ ਕਿ ਬਰੀਡ ਪਸ਼ੂ ਕੁਆਲਿਟੀ ਹੈ, ਨਾਲੇ ਨਵਾਂ ਪਸ਼ੂ ਆ, ਕੋਈ ਚਾਰ ਪੰਜ ਸੂਏ।
ਬਰੀਡ ਬਰੀਡ ਵੇਖੋ ਕੀ ਆ, ਤਾਂ ਬੰਦੇ ਦੇ ਮੋਢੇ ਮੋਢੇ ਵੱਛੀ ਆ। ਤਿੰਨ ਤੇ ਪੱਚੀਆਂ ਦੀ ਗੱਲ ਆ ਨਾ ਸਾਡਾ ਵੈਸੇ ਹਜੇ ਵਿਚਾਰ ਨਹੀਂ। ਫਿਰ ਮੈਂ ਕਿਹਾ ਚਲੋ ਤਾਂ ਇਹਨੂੰ ਅਸੀਂ ਧਵਾਈ ਨਹੀਂ ਕਿ ਵੀ ਜੇ ਕੋਈ ਵੀਰ ਭਰਾ ਮੰਗ ਲੂ ਤਾਂ ਕੋਈ ਗੱਲ ਨਹੀਂ, ਕੋਈ ਨਹੀਂ, ਹੋਰ ਕੋਈ ਮਾਨਤਾਨ ਕਰਾਂਗੇ।
ਬਿਲਕੁਲ। ਨਹੀਂ, ਰੇਟ ਜਾਇਜ਼ ਆ। ਬਿਲਕੁਲ।
ਵੱਛੀ ਫਾਰਮ ਦੀ
ਆਹ ਕੋਈ ਚਾਰ ਸੂਏ ਚੋਗੇ ਵੇਚ ਲੈਂਦਾ ਜੀ।
ਤੇ ਠੰਡੀ ਫਾਰਮ ਵਾਲੀ, ਅਜੇ ਮਸਤ ਹੋ ਕੇ ਖਲੋਤੀ ਆ ਵੀ ਵੱਜ ਗਈ ਆ।
ਬਿਲ ਬਿਲਕੁਲ
ਬੈਲਟ ਬੁਲਟ ਵੀ ਅਸੀਂ ਪਾਈ, ਖੁੱਲੀ ਫਿਰਦੀ ਆ ਜੀ।
ਖੁੱਲੀ ਫਿਰਦੀ ਰਹੇ।
ਇਹ ਜੋੜਾ ਲੈ ਅਠਾਹਠ ਦੀ ਦੇ ਦਿਆਂਗੇ।
ਅਠਾਹਠ ਹਜ਼ਾਰ ਦੀ ਹੋ ਗਈ ਹੈ ਜੀ। ਕਿਆ ਬਾਤ ਹੈ। ਵੇਖੋ ਵੀਰੋ, ਰੇਟ ਤੁਸੀਂ ਚੈੱਕ ਕਰ ਲਿਓ ਵੀਰ ਦੇ, ਮੋੜਾਂਗੇ ਨਹੀਂ ਕਿਸੇ ਨੂੰ, ਹਨਾ ਜੀ?
ਕੋਈ ਵੀਰ ਭਰਾ ਫੋਨ ਲਾਏ ਮੋੜਦੇ ਨਹੀਂ। ਮੈਂ ਨਾ ਐਂਡ ਪੀਸ ਹੈਗਾ ਤਾਂ ਟੀਕੇ ਟੂਕੇ ਦਾ ਵੀ ਸਾਰਾ ਬਿਲਕੁਲ ਰਿਕਾਰਡ ਮਿਲੇਗਾ ਆਪਣੇ ਕੋਲ।
ਟੌਪ ਕਲਾਸ। ਠੀਕ ਆ ਜੀ। ਤਾਂ ਵੇਖੋ ਵੀਰੋ, ਟੌਪ ਕਲਾਸ ਵੈੜਾਂ ਨੇ, ਰੇਟ ਤੁਸੀਂ ਚੈੱਕ ਕਰ ਲਿਓ ਵੀਰੇ ਦੇ, ਰੇਟ ਜਾਇਜ਼ ਆ, ਫੋਨ ਜ਼ਰੂਰ ਲਾ ਲਿਓ ਜੀ।
ਹਾਂਜੀ,
ਬਾਕੀ ਉਹ ਬੇਨਤੀ ਆ ਵੀਰੇ, ਚੈਨਲ ਨੂੰ ਵੀ ਸਬਸਕ੍ਰਾਈਬ ਕਰੀ ਚੱਲਿਓ, ਲਾਈਕ ਕਰਿਓ, ਸ਼ੇਅਰ ਕਰੋ, ਜੋ ਤੁਹਾਨੂੰ ਵੀਰੇ ਨਵੀਂ ਤੋਂ ਨਵੀਂ ਵੀਡੀਓ ਵਿਖਾ ਲਈ ਜਾਵੇ।
ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ, ਭਰਾ ਦਾ ਕੰਮ ਇੱਕ ਨੰਬਰ ਆ, ਇਹ 'ਚ ਕੋਈ ਝੂਠ ਵਾਲਾ ਕੰਮ ਨਹੀਂ।
ਬਿਲਕੁਲ ਬਿਲਕੁਲ ਜੀ। ਤਾਂ ਬਿਲਕੁਲ ਨਹੀਂ ਨਹੀਂ ਕੰਮ ਵੀਡੀਓ ਨਹੀਂ ਆ ਵੀਰੇ ਅਪਲੋਡ ਕਰੀ ਦੀਆਂ ਆਪਣੇ ਆਪਣੇ ਏਰੀਆ ਹਨਾ ਵੀਰਾਂ ਦੀਆਂ ਕਿਹੜੇ ਕਿਹੜੇ, ਤਾਂ ਰੇਟ ਵੀ ਜਾਇਜ਼ ਹੁੰਦਾ।
ਹਾਂਜੀ ਹਾਂਜੀ, ਬਿਲਕੁਲ ਜੀ।
ਬਾਕੀ ਫੋਨ ਤੁਸੀਂ ਲਾਉਣਾ ਵੀਰਿਓ, ਤਾਂ ਸੋਹਣੇ ਪਸ਼ੂ ਆ।
ਫੋਨ ਲਾਓ ਮਾਤਾ ਨੂੰ ਪੂਰਾ ਹੋਏਗਾ, ਤਾਜ਼ੀਆਂ ਸੂਈਆਂ ਸੋਈਆਂ।
ਬਿਲਕੁਲ। ਤਾਂ ਐਡਰੈਸ ਵੀਰ ਜੀ ਇੱਕ ਵਾਰੀ ਦੱਸ ਦਿਓ ਆਪਣਾ।
ਜ਼ਿਲ੍ਹਾ ਵੀਰ ਜੀ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ, ਪਿੰਡ ਵੀਰ ਜੀ ਤਲਵੰਡੀ ਗੁਰਾਇਆ, ਫੋਨ ਨੰਬਰ ਸੱਤ ਨੌਂ ਅੱਠ ਚੌਂਹਠ ਨੌਂ ਅਠਤਾਲੀ।
ਹਾਂਜੀ ਹਾਂਜੀ, ਠੀਕ ਹੈ, ਠੀਕ ਹੈ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ।